ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਕੀ ਹਾਲ ਚਾਲ ਨੇ ਜੀ ਤੁਹਾਡੇ? ਬਹੁਤ ਬਹੁਤ ਸਵਾਗਤ ਆ ਅੱਜ ਇਸ ਬਲੌਗ ਦੇ ਵਿੱਚ। ਤੇ ਆਜੋ ਆਪਾਂ ਮਿਲਦੇ ਹਾਂ ਆਪਣੀ ਜ਼ਾਰਾ ਨੂੰ। ਤੇ ਨੱਕ ਨੁੱਕ ਲਵੇੜੀ ਖੜੀ ਆ। ਹਾਂ ਵੀ ਜਾਰੂ, ਕਿਵੇਂ ਆ? ਤੇ ਜ਼ਾਰਾ ਹੈਲਦੀ ਆ ਪਹਿਲਾਂ ਨਾਲੋਂ, ਪੂਰੀ ਐਨ ਓਕੇ ਹੋ ਗਈ ਹੁਣ। ਇੱਕ ਵਾਰ ਪਹਿਲਾਂ ਡੀਹਾਈਡਰੇਟ ਹੋ ਗਈ ਸੀ, ਕੁਛ ਦਿਨ ਠੀਕ ਨਹੀਂ ਰਹੀ, ਬੋਤਲਾਂ ਬੋਤਲਾਂ ਲਵਾਈਆਂ ਸੀ ਇਹਦੇ ਆਪਾਂ ਨੇ। ਇਹਨੇ ਰਾਤ ਸਾਈਡ ਤੇ ਟੱਬ ਪਿਆ ਹੁਣ ਆਪਣੇ ਵੱਲ ਨੂੰ ਖਿੱਚ ਲਿਆ ਰਾਤ ਨੂੰ ਇਹਨੇ। ਇਹ ਸ਼ਰਾਰਤੀ ਬਹੁਤ ਆ। ਹਾਂ, ਤੇ ਹੁਣ ਅੱਜ ਠੀਕ ਆ ਕੁਛ ਮੌਸਮ, ਹਵਾ ਸੋਹਣੀ ਚੱਲ ਰਹੀ ਆ। ਹੁਣ ਇਹਦੇ ਪੈਡਕ 'ਚ ਚੱਲਦੇ ਆ ਆਪਾਂ। ਹਾਂਜੀ, ਬਾਹਰ ਨਾ ਭੱਜੀ। ਆ ਚੱਕ ਚੱਕ। ਹਾਂ ਰਾਧਾ, ਨਾ ਖੋਲਣਾ, ਆਪਣੇ ਆਪ ਹੀ ਖੋਲ ਲੈਂਦੀ ਆ ਮੂੰਹ ਮਾਰ ਕੇ, ਖੋਲਣਾ ਨਹੀਂ ਹੈਗਾ। ਤੇ ਹੁਣ ਕਰਾਂਗੇ ਇਹਨਾਂ ਦੀ ਆਪਾਂ ਗਰੂਮਿੰਗ, ਸਾਫ ਸਫਾਈ ਸਵੇਰੇ ਸਵੇਰੇ। ਆ ਜਾ ਆ ਜਾ, ਆ ਜਾ। ਚੱਲ ਚੱਲ ਚੱਲ, ਨਾ ਨਾ, ਅੱਗੇ ਚੱਲ। ਆਪਣੀ ਜਗ੍ਹਾ ਤੇ ਜਾਂਦੀ ਹੈ ਇਹ। ਹੁਣ ਦਾਣਾ ਪਾ ਦਾਂਗੇ। ਰੁਕ ਜੋ ਜੀ, ਰੁਕ ਜੋ ਜੀ। ਆ ਕਰ, ਉੱਪਰ ਕਰ। ਇਹ ਆ ਗਈ ਆਪਣੀ ਜਗ੍ਹਾ ਤੇ। ਇਹਦੀ ਇੱਥੇ ਗਰੂਮਿੰਗ ਵਗੈਰਾ ਕਰਾਂਗੇ ਆਪਾਂ, ਦਾਣਾ ਦੇਵਾਂਗੇ। ਤੇ ਆ ਖੜੀ ਆ ਕਵੇਰੀ। ਕਵੇਰੀ ਆਪਾਂ ਲਿੱਸੀ ਕਰਤੀ ਪਹਿਲਾਂ ਨਾਲੋਂ। ਖੜ ਜਾ ਕਵੇਰੀ, ਚੱਲ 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 ਚੱਲ, ਉਧਰ ਚੱਲ, ਉਧਰ ਦਾਣੇ ਵੱਲ ਨਾ ਜਾ। ਆ ਖੜੀ ਆ ਸਨੋ ਵਾਈਟ। ਤੇ ਇਹ ਫਿਲਹਾਲ ਇੱਥੇ ਰਹੂ ਜਿੰਨਾ ਟਾਈਮ ਧੁੱਪ ਨਹੀਂ ਆਉਂਦੀ। ਚੱਲ ਉਧਰ ਚੱਲ ਕਵੇਰੀ, ਚੱਲ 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 ਚੱਲ, ਦਾਣੇ ਵੱਲ ਨਾ ਪੁੱਤ। ਆਇਓ ਹੁਣ ਆਪਾਂ ਰਾਧਾ ਨੂੰ ਲੈ ਕੇ ਆਉਂਦੇ ਆ। ਜਾਨਵਰਾਂ ਨੂੰ ਪਤਾ ਹੁੰਦਾ ਆਪਣੇ ਆਪ ਵੀ ਅਸੀਂ ਕਿੱਧਰ ਨੂੰ ਜਾਣਾ ਹੁੰਦਾ। ਤੇ ਰਾਧਾ ਅੰਦਰ ਸੀ। ਹਟ ਜਾ ਰਾਧਾ, ਚੱਲ ਪੁੱਤ ਪਿੱਛੇ ਚੱਲ, ਪਿੱਛੇ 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 ਪਿੱਛੇ, ਹੌਲੀ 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 ਹੌਲੀ, ਬਸ ਬਸ, ਰੁਕ ਜਾ ਰੁਕ ਜਾ ਰੁਕ ਜਾ।
ਹੁਣ ਗਰੂਮਿੰਗ ਕਰਦੇ ਹਾਂ ਆਪਾਂ ਸਵੇਰੇ ਸਵੇਰੇ ਇਹਨਾਂ ਨੂੰ ਪਾ ਕੇ ਦਾਣਾ। ਅੱਜ ਨਾਲ ਤੁਹਾਨੂੰ Ran Singh ਦਿਖਾਉਣਾ ਹੁਣ ਖੜਾ ਆਪਣਾ ਉੱਧਰ। ਲਓ ਜੀ, ਇੱਧਰ ਆ ਗਿਆ Ran Singh. ਆ ਜਾ Ran Singh, ਆ ਜਾ, ਆ ਜਾ, ਆ ਜਾ। ਇਹ ਲਿਬੜਿਆ ਪਿਆ ਪੂਰਾ ਮੇਰਾ ਪੁੱਤ ਇਹ। ਨਾ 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 ਨਾ, ਆ ਕੀ ਕੰਮ ਕਰੀ ਜਾਂਦਾ, ਕੀ ਕਰੀ ਜਾਂਦਾ? ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਟਿਕ ਜਾ, ਟਿਕ ਜਾ। ਨੁਕਰਿਆਂ ਦੀ ਸਾਂਭ ਬਹੁਤ ਆ ਯਾਰ ਗਰਮੀਆਂ 'ਚ ਖਾਸ ਕਰਕੇ, ਕਿਉਂਕਿ ਮਾੜਾ ਮੋਟਾ ਪਸੀਨਾ ਆ ਜਾਂਦਾ, ਫਿਰ ਇਹ ਲੇਟ ਮਾਰ ਲਾਂਦੇ ਆ। ਫੇਰ ਤੁਹਾਨੂੰ ਪਤਾ ਹੀ ਆ ਵੀ ਇਕੱਲੇ ਖਰਖਰੇ ਨਾਲ ਤਾਂ ਕੰਮ ਨਹੀਂ ਚੱਲਦਾ। ਨਾ ਪੁੱਤ ਨਾ, ਬਸ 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 ਬਸ, ਕੱਢ ਲੈ ਜੀਭ ਬਾਹਰ, ਕੱਢ ਲੈ, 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 ਕੱਢ ਲੈ। ਸਿਆਣਾ ਪੁੱਤ। ਨਾ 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 ਨਾ, ਖੜ ਜਾ ਤੂੰ। ਇਹਦੀ ਕਟਿੰਗ ਸ਼ਟਿੰਗ ਕਰਤੀ ਸੀ ਆਪਾਂ ਨੇ, ਤੇ ਹੁਣ ਆਜੋ ਕਰਦੇ ਹਾਂ ਇਹਦੀ ਸਾਫ ਸਫਾਈ ਆਪਾਂ। ਨਾ ਪੁੱਤ ਆ, ਚੰਗਾ ਮੇਰੇ ਕੋਲ ਆ ਜਾ, ਆ ਜਾ। ਇਹਦੀ ਹੁਣ ਸਵਾਰੀ ਤੇ ਐਕਸਰਸਾਈਜ਼ ਬੰਦ ਕੀਤੀ ਹੋਈ ਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਜੇ ਬਾਈ ਚਾਂਸ ਬਾਰਿਸ਼ ਵਗੈਰਾ ਹੋ ਗਈ, ਮੌਸਮ ਥੋੜ੍ਹਾ ਮੋਟਾ ਠੀਕ ਹੋਇਆ, ਤੇ ਫੇਰ ਆਪਾਂ ਇਹਨਾਂ ਨੂੰ ਜ਼ਰੂਰ ਐਕਸਰਸਾਈਜ਼ ਕਰਾਂਗੇ ਇਹਨਾਂ ਦੀ ਤੇ ਕਰਾਵਾਂਗੇ, ਜਾਂ ਫਿਰ ਸਵਾਰੀ ਸਵੂਰੀ 'ਤੇ ਲੈ ਕੇ ਜਾਵਾਂਗੇ। ਨਾ ਪੁੱਤ ਨਾ ਨਾ, ਇਹਨੂੰ ਬਸ ਮੇਰੇ ਥੋੜ੍ਹੀ ਦੰਦੀ ਵੱਢ ਕੇ ਸਕੂਨ ਮਿਲ ਜਾਂਦਾ। ਲੈ ਵੱਢ ਲਾ ਦੰਦੀ, ਆ ਵੱਢ ਲਈ ਦੰਦੀ, ਬਸ ਬਸ ਬਸ, ਸਕੂਨ ਮਿਲ ਗਿਆ ਤੈਨੂੰ। ਓਕੇ ਜੀ, thank you. ਮਿਲਦੇ ਹਾਂ ਅਗਲੀ ਵੀਡੀਓ 'ਚ। ਜਿੰਨਾ ਟਾਈਮ ਹੈ ਮੇਰੀ ਛੋਟੀ ਮੋਟੀ ਜਿਹੀ ਦੰਦੀ ਨਾ ਵੱਢ ਲੇ, ਇਹ ਟਿਕਦਾ ਨਹੀਂ, ਇਹ ਟਿਕਦਾ ਨਹੀਂ। ਚੱਲ ਚੱਲ ਚੱਲ, ਖੜ ਜਾ ਉਰੀ।